ਕੁਝ ਹੀ ਘੰਟੇ ਰਹਿ ਗਏ ਨੇ ਤੇ ਉੱਥੇ ਦਿੱਲੀ ਚ ਚੋਣ ਪ੍ਰਚਾਰ ਕਰਨ ਦਾ ਅੱਜ ਆਖਰੀ ਦਿਨ ਹੈ ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਪਹਿਲਾਂ ਹੀ ਰਵਨੀਤ ਸਿੰਘ ਬਿੱਟੂ ਦੀ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਿੱਧੀ ਲਲਕਾਰ ਦਿੱਤੀ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਦਿੱਲੀ ਦੇ ਵਿੱਚ ਤੁਸੀਂ ਆ ਕੇ ਜਿਹੜਾ ਕਿ ਬਹੁਤ ਗੰਦ ਪਾ ਲਿਆ ਹੈ ਤੇ ਪੰਜਾਬ ਦੇ ਵਿੱਚ ਜੋ ਕਰਨਾ ਸੀ ਉਹ ਤਾਂ ਤੁਸੀਂ ਕਰ ਹੀ ਦਿੱਤਾ ਹੈ। ਤੇ ਦੂਜੇ ਪਾਸੇ ਉਹਨਾਂ ਨੇ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਯਾਨੀ ਕਿ ਭਗਵੰਤ ਮਾਨ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਦਿੱਲੀ ਦੇ ਵਿੱਚ ਅੱਜ ਜੋ ਕੁਝ ਹੋਇਆ ਤੇ ਉੱਥੇ ਹੀ ਪੰਜਾਬ ਸਰਕਾਰ ਨੇ ਦਿੱਲੀ ਦੇ ਕੱਲੇ-ਕੱਲੇ ਮੰਤਰੀ ਦੀ ਜਿਹੜਾ ਕਿ ਡਿਊਟੀ ਲਗਾਈ ਤੇ ਉੱਥੇ ਰੇਡ ਵੀ ਵੱਜੀ, ਪਰੰਤੂ ਸ਼ਰੇਆਮ ਧੱਕੇਸ਼ਾਹੀ ਮੰਤਰੀਆਂ ਦੀ ਦਿਖਾਈ ਦੇ ਰਹੀ ਹੈ ਤੇ ਦਿੱਲੀ ਦੇ ਵਿੱਚ ਜੋ ਚੋਣ ਪ੍ਰਚਾਰ ਦੇ ਲਈ ਲਗਾਤਾਰ ਪੈਸੇ ਵੰਡ ਰਹੇ ਨੇ ਤੇ ਕਦੇ ਪੰਜਾਬ ਦੇ ਮੀਡੀਆ ਨੂੰ ਜਿਹੜਾ ਕਿ ਦਿੱਲੀ ਦੇ ਵਿੱਚ ਲਿਆ ਕੇ ਰੱਖਿਆ ਗਿਆ ਤੇ ਉੱਥੇ ਹੀ ਸਾਰਾ ਕੁਝ ਪੰਜਾਬ ਦਾ ਦਿੱਲੀ ਦੇ ਉੱਤੇ ਵਾਰਿਆ ਜਾ ਰਿਹਾ ਤੇ ਜਿਸ ਤੋਂ ਬਾਅਦ ਹੁਣ ਰਵਨੀਤ ਸਿੰਘ ਬਿੱਟੂ ਕਾਫੀ ਗਰਮ ਦਿਖਾਈ ਦੇ ਰਹੇ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਲਗਾਤਾਰ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਆ ਤੁਹਾਨੂੰ ਸੁਣਾਉਂਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਦੇਖੋ, ਮੈਂ ਹੁਣੀ ਮੇਰੇ ਧਿਆਨ 'ਚ ਇੱਕ ਦੋ ਗੱਲਾਂ ਆਈਆਂ ਸੀ ਜਿਹੜੀਆਂ ਕਿ ਮੈਂ ਜ਼ਰੂਰ ਮੇਰੇ ਪੰਜਾਬ ਦੇ ਸਾਰੇ ਵੀਰਾਂ ਨੂੰ, ਭਰਾਵਾਂ ਨੂੰ ਉਹਨਾਂ ਨਾਲ ਸ਼ੇਅਰ ਕਰਨ ਲੱਗਿਆ, ਕਿਉਂਕਿ ਦੋ ਦਿਨ ਪਹਿਲਾਂ ਮੀਡੀਆ ਦੇ ਨਾਲ ਬਹੁਤ ਵੱਡੇ ਹਿੱਸੇ ਨਾਲ ਇਹ ਗੱਲ ਹੋਈ ਆ। ਉੱਥੋਂ ਭਗਵੰਤ ਮਾਨ ਨੇ ਆਪਣੇ ਅਫਸਰਾਂ ਦੀ ਡਿਊਟੀ ਲਾ ਕੇ ਵੀ ਜਿਹੜੀਆਂ ਵੀ ਜਿਹਨੂੰ ਵੀ, ਕਿਉਂਕਿ ਮੀਡੀਆ ਪੰਜਾਬ 'ਚ ਆ ਜਿਹੜਾ ਉਹ ਕੁਦਰਤੀ ਗੱਲ ਆ ਸਰਕਾਰ ਦੇ ਨਾਲ ਜੁੜੇ ਹੁੰਦੇ ਆ, ਤੇ ਇਹ ਕਿਹਾ ਵੀ ਤੁਹਾਨੂੰ ਸਭ ਨੂੰ ਅਸੀਂ ਐਡ ਦੇਣੀਆਂ ਬੰਦ ਕਰਾਂਗੇ, ਤੁਹਾਡੇ ਚੈਨਲ ਬੰਦ ਕਰਾਂਗੇ, ਤੇ ਉਹਨਾਂ ਨੂੰ ਝੂਠੇ ਨਾਂ ਤੇ ਕੋਈ ਝੂਠੇ ਇੰਗਲਿਸ਼ ਦੇ ਨਾਂ ਦੇ ਚੈਨਲ ਬਣਾ ਕੇ, ਕੋਈ ਹੋਰ ਚੈਨਲ ਬਣਾ ਕੇ ਉਹਨਾਂ ਨੂੰ ਸਾਰਿਆਂ ਸਾਡੇ ਪੰਜਾਬੀ ਮੁੰਡਿਆਂ ਨੂੰ, ਨੌਜਵਾਨਾਂ ਨੂੰ ਯੂਜ਼ ਕਰਨ ਲਈ, ਆਪਦੇ ਨਹੀਂ ਵੀ ਤੂੰ ਆਪ ਕਰ ਲੈ ਭਾਈ ਜਿੱਥੋਂ ਵੀ ਲਿਆਉਣੇ ਆ ਬੰਦੇ, ਤੂੰ ਪੰਜਾਬ ਦਿਆਂ ਨੂੰ ਕਿਉਂ ਇਹ ਕਰ ਰਿਹਾ? ਪਰ ਸਰਕਾਰ ਆ ਉੱਥੇ, ਉਹ ਵਿਚਾਰੇ ਉਰੇ ਆ ਗਏ ਤੇ ਉਹਨਾਂ ਨੂੰ ਝੁੱਗੀਆਂ 'ਚ ਧੱਕੇ ਨਾਲ, ਜਿੱਥੇ ਕਿ ਉਹ ਕਦੇ ਨਾ ਵਿਚਾਰੇ ਉੱਥੇ ਗਏ ਨਾ ਉੱਥੇ ਦੇ ਰਹਿਣ ਵਾਲੇ, ਉੱਥੇ ਉਹਨਾਂ ਨੂੰ ਵਾੜਿਆ ਤੇ ਉਹ ਤਾਂ ਪਛਾਣੇ ਹੀ ਜਾਣੇ ਸੀ ਵੀ ਪੰਜਾਬ ਦੇ ਮੁੰਡੇ ਆ। ਤੇ ਉਹ ਦੂਜੇ ਕੈਂਡੀਡੇਟਾਂ ਨੇ, ਹੋਰਾਂ ਨੇ ਉਹਨਾਂ ਦੀ ਸ਼ਿਕਾਇਤ ਕੀਤੀ, ਉੱਥੇ ਲੋਕਾਂ ਨੇ ਸ਼ਿਕਾਇਤ ਕੀਤੀ ਵੀ ਇਹ ਲੋਕ ਕੌਣ ਆ ਗਏ, ਤੇ ਮੁੜ ਕੇ ਉਹ ਪੁਲਿਸ ਕੋਲ ਫੜੇ ਗਏ। ਬੜੀ ਵੱਡੀ ਵਿਪਤਾ ਜਿਹੜੀ ਆ ਉਹ ਸਾਡੇ ਮੀਡੀਆ ਦੇ ਕਰਮਚਾਰੀਆਂ ਨੂੰ ਜਿਹੜੇ ਜੌਬ ਕਰਦੇ ਸੀ ਉਹਨਾਂ ਨੂੰ ਉੱਥੇ ਤਕਲੀਫ ਆਈ, ਕਿਉਂਕਿ ਜਿਹੜੇ ਵੀ ਦਾਇਰੇ ਨੇ ਉਹਨਾਂ ਨੂੰ ਅੱਗੇ ਜਿਹੜੇ ਕੰਮ ਕਰਨ ਵਾਲੇ ਉਹਨਾਂ ਦਾ ਵਿਚਾਰਿਆਂ ਨੂੰ ਤਾਂ ਡਿਊਟੀ ਲੱਗ ਗਈ, ਉਹ ਆ ਗਏ। ਤੇ ਇਹ ਕੇਜਰੀਵਾਲ ਕਰਕੇ ਆਪਾਂ ਰਿਸਕ ਕਿਉਂ ਲੈ ਰਹੇ ਹੋ? ਹੁਣ ਗੱਲ ਇੰਨੀ ਆ, ਅੱਜ ਛੇ ਵਜੇ ਪੰਜ ਵਜੇ ਜਿਹੜੀ ਆ ਉਹ ਕੰਪੇਨ ਜਿਹੜੀ ਆ ਬਿਲਕੁਲ ਖਤਮ ਹੋ ਜਾਣੀ ਆ, ਤੇ ਜਿਹਦੇ ਉਰੇ ਐਡਰੈਸ ਨੇ, ਜਿਹਦੇ ਘਰ ਨੇ, ਉਹ ਪੰਜਾਬੀ ਚਾਹੇ ਉਹ ਕੋਈ ਹੋਵੇ ਉਹ ਰਹਿ ਸਕਦਾ ਏ। ਪਰ ਮੇਰੀ ਬੇਨਤੀ ਆ, ਕਿਉਂਕਿ ਸਰਕਾਰ ਆ, ਐਮ ਐਲ ਏ ਨੇ, ਮੇਅਰ ਨੇ, ਕਾਉਂਸਲਰ ਨੇ, ਸਾਰਿਆਂ ਨੇ ਆਪਣੇ ਬੰਦੇ ਆ ਜਿਹੜੇ ਉਹ ਪੰਜਾਬ ਤੋਂ ਆਮ ਆਦਮੀ ਪਾਰਟੀ ਨੇ ਉਰੇ ਲਿਆਂਦੇ ਹੋਏ ਆ। ਤੇ ਜੋ ਮੈਨੂੰ ਇਹ ਦੱਸਿਆ ਗਿਆ ਏ ਵੀ ਇਸ ਬੰਦੇ ਨੇ ਜਾਣ ਕੇ ਆਪ ਉਹਨਾਂ ਦੀਆਂ ਡਿਊਟੀਆਂ ਉਹਨਾਂ ਨੂੰ ਜਾਣ ਨਹੀਂ ਦੇਣਾ, ਰਾਤ ਉਰੇ ਰੱਖ ਕੇ ਤੇ ਮੁੜ ਕੇ ਰੇਡਾਂ ਪਵਾਉਣੀਆਂ ਏ, ਇਹ ਕਹਿ ਕੇ ਆਪ ਹੀ ਇਹਦੇ ਬੰਦੇ ਦੱਸਣਗੇ ਆਮ ਆਦਮੀ ਦੇ ਇਹ ਭਗਵੰਤ ਮਾਨ ਨੂੰ ਸਾਰਾ ਕੁਝ ਪਤਾ ਏ ਤੇ ਇਹਦੇ ਮੰਤਰੀਆਂ ਨੂੰ ਸਾਰਾ ਕੁਝ ਪਤਾ, ਐਮਐਲਏ ਨੂੰ ਪਤਾ। ਐਮਐਲਏ ਦੇ ਕਹਿਣ ਤੇ ਉਰੇ ਕੋਈ ਬੰਦਾ ਨਾ ਰਿਓ, ਇਹਨਾਂ ਦੇ ਮੰਤਰੀ ਕਹਿਣ ਤੇ ਕੋਈ ਬੰਦਾ ਨਾ ਰਿਓ। ਮੁੜ ਕੇ ਜਦੋਂ ਰੇਡ ਪਈ, ਜਦੋਂ ਫੜੇ ਗਏ ਇਲੈਕਸ਼ਨ ਕਮਿਸ਼ਨ ਵੱਲੋਂ, ਇਹਨਾਂ ਨੇ ਇਹ ਦਿਖਾਉਣਾ ਵੀ ਦੇਖੋ ਜੀ ਸਿੱਖਾਂ ਨਾਲ, ਪੰਜਾਬੀਆਂ ਨਾਲ ਉਰੇ ਆਹ ਧੱਕਾ ਹੋ ਰਿਹਾ। ਇਸ ਕਰਕੇ ਮੈਂ ਹੁਣੇ ਹੀ ਲਾਈਵ ਹੋਇਆ, ਜਦੋਂ ਮੈਨੂੰ ਇਹ ਸਾਰੀ ਗੱਲ ਪਾਰਲੀਮੈਂਟ ਤੋਂ ਪਤਾ ਲੱਗੀ, ਮੈਂ ਆ ਕੇ ਇਹ ਮੈਂ ਕਿਹਾ ਗੱਲ ਕਰਾਂ। ਮੇਰੀ ਹੱਥ ਜੋੜ ਕੇ ਬੇਨਤੀ ਆ ਮੇਰੇ ਸਾਰੇ ਪੰਜਾਬੀ ਭਰਾਵਾਂ ਨੂੰ, ਜਿਨ੍ਹਾਂ ਦੀ ਵੋਟ ਨਹੀਂ ਗਈ ਉਰੇ, ਉਹ ਬਿਲਕੁਲ ਵੀ ਉਰੇ ਪੰਜ ਵਜੇ ਤੋਂ ਬਾਅਦ ਨਾ ਰਹਿਣ। ਇਹ ਬਹੁਤ ਵੱਡੀ ਇੱਕ ਸਾਜ਼ਿਸ਼ ਦੇ ਤਹਿਤ ਇਹ ਬੰਦੇ ਹਰ ਝੁੱਗੀਆਂ 'ਚ, ਕਲੋਨੀਆਂ 'ਚ, ਹੁਣ ਜੇ ਬੰਦਾ ਆਪਣੇ ਪੰਜਾਬੀ ਰਹਿਣਗੇ ਉਹ ਤਾਂ ਪਛਾਣੇ ਹੀ ਜਾਣੇ ਆ, ਤੇ ਜਦੋਂ ਉਹਨਾਂ ਦੀ ਸ਼ਿਕਾਇਤ ਹੋਣੀ ਆ ਫਿਰ ਇਹਨਾਂ ਨੇ ਮੀਡੀਆ ਦੀਆਂ ਟੀਮਾਂ ਆਪ ਹੀ, ਉਹ ਜਿਵੇਂ ਇਹਨਾਂ ਨੂੰ ਆਦਤ ਆ ਮੋਬਾਈਲ ਜਾਂ ਹੱਥ 'ਚ ਫੜ ਕੇ ਫਿਰ ਉਹ ਰੌਲਾ ਪਾਉਣਗੇ ਥਾਣਿਆਂ ਦੇ ਬਾਹਰ ਜਾਂ ਇਲੈਕਸ਼ਨ ਕਮਿਸ਼ਨ ਦੇ ਹੋਰ। ਇਸ ਕਰਕੇ ਆਪਣੇ ਤੇ ਉਰੇ ਐਫ ਆਈ ਆਰ ਦਰਜ ਹੋ ਜਾਣਗੀਆਂ ਪੰਜਾਬੀਆਂ ਤੇ, ਕੋਈ ਨਾ ਕੋਈ ਕੇਸ ਦਰਜ ਹੋ ਜਾਣਗੇ, ਮੁੜ ਕੇ ਤਰੀਕਾਂ ਭੁਗਤਣ ਪੰਜਾਬ ਤੋਂ ਦਿੱਲੀ ਆਉਣਾ ਬੜਾ ਔਖਾ ਏ। ਜੇ ਹਾਂ ਜੇ ਕੰਮ ਆ, ਕੋਈ ਵੋਟ ਆਪਣੀ ਬਣੀ ਆ ਤਾਂ ਆਪਾਂ ਰਹਿਣਾ ਹੀ ਰਹਿਣਾ। ਪਰ ਇਹ ਮੈਨੂੰ ਇਹ ਪਤਾ ਲੱਗਿਆ ਵੀ ਹਜ਼ਾਰਾਂ ਬੰਦਿਆਂ ਨੂੰ ਇਹਨਾਂ ਦੇ ਐਮਐਲਏ, ਮੰਤਰੀ, ਜਿਹੜੇ ਕਾਉਂਸਲਰ ਨੇ, ਉਹਨਾਂ ਨੂੰ ਧੱਕੇ ਨਾਲ ਮਨਾ ਕੇ ਉਰੇ ਰੱਖ ਰਹੇ ਆ ਅਲੱਗ-ਅਲੱਗ ਜਗ੍ਹਾ ਤੇ। ਤੇ ਇਹ ਸਾਰੀ ਇਨਫੋਰਮੇਸ਼ਨ ਆ ਜਿਹੜੀ, ਕਿਉਂਕਿ ਹਰ ਜਗ੍ਹਾ ਤਾਂ ਕੈਮਰੇ ਲੱਗੇ ਆ, ਉਹ ਸਾਰੀ ਜਿਹੜੀ ਆ ਇਲੈਕਸ਼ਨ ਕਮਿਸ਼ਨ ਪੁਲਿਸ ਕੋਲ ਉਹ ਜਿਹੜੇ ਆ ਉਹ ਕੈਮਰਿਆਂ ਦੇ ਰਾਹੀਂ ਹਰ ਗੱਲ ਦੇਖੀ ਜਾ ਰਹੀ ਆ। ਤੇ ਮੁੜ ਕੇ ਨੁਕਸਾਨ ਆ ਜਿਹੜਾ ਆਪਣਾ ਹੋਊਗਾ, ਐਫ ਆਈ ਆਰ ਆਪਣੇ ਤੇ ਦਰਜ ਹੋਣਗੀਆਂ। ਇਹਦਾ ਸਿਰਫ ਇਹ ਸਟੰਟ ਆ ਇਹਨੇ ਕਰਨਾ ਵੀ ਦੇਖੋ ਜੀ ਆਹ ਪੱਗ ਵਾਲਿਆਂ ਨਾਲ, ਪੰਜਾਬੀਆਂ ਨਾਲ ਉਰੇ ਆਹ ਧੱਕਾ ਹੋ ਰਿਹਾ। ਇਸ ਕਰਕੇ ਮੇਰੇ ਵੀਰੋ, ਜਿੰਨੀ ਕੰਪੇਨ ਜਿਹੜੀ ਪਾਰਟੀ ਲਈ ਕਰਨੀ ਸੀ ਉਹ ਬਹੁਤ ਵਧੀਆ ਰਹੀ, ਤੇ ਹੁਣ ਆਪਾਂ ਇੱਥੋਂ ਬਚੀਏ ਇਹਨਾਂ ਦੇ ਹੱਥਕੰਡਿਆਂ ਦੇ ਪੋਲੀਟੀਕਲ ਲੜਾਈ ਤੋਂ, ਆਪਾਂ ਆਪਣੇ ਜਿਹੜੇ ਘਰਾਂ 'ਚ ਉਹ ਵਾਪਸ ਜਾਈਏ। ਮੈਂ ਇੰਨੀ ਅਪੀਲ ਕਰਨ ਲਈ ਤੁਹਾਡੇ ਮੂਹਰੇ ਹੋਇਆ ਸੀ ਵੀ, ਪਰ ਇਹਦੀ ਹੱਥਕੰਡੇ ਨੇ ਵੀ ਉਰੇ ਰੱਖ ਕੇ, ਕਿਉਂਕਿ ਬਹੁਤ ਘਬਰਾਇਆ ਹੋਇਆ, ਬਹੁਤ ਡਰਿਆ ਹੋਇਆ, ਕੋਈ ਨਾਲ ਖੜ ਨਹੀਂ ਰਿਹਾ। ਤੇ ਪੰਜਾਬੀ ਹਮੇਸ਼ਾ ਤਕੜੇ ਰਹੇ ਆ, ਉਹਨਾਂ ਨੂੰ ਆਪਣਾ ਸਹਾਰਾ ਬਣਾਉਣ ਲਈ, ਪੰਜਾਬੀਆਂ ਨੂੰ ਆਪਣਾ ਉਹਨਾਂ ਤੋਂ ਇੱਕ ਮਸਲਮੈਨ ਦੀ ਤੌਰ ਤੇ ਇੱਕ ਆਪਣੇ ਆਪ ਨੂੰ, ਕਿਉਂਕਿ ਇਸ ਵੇਲੇ ਬਿਲਕੁਲ ਕਮਜ਼ੋਰ ਅਸਹਾਏ ਮਹਿਸੂਸ ਕਰ ਰਹੇ ਆ, ਤੇ ਜੇ ਉਹ ਚਲੇ ਗਏ ਇਹਨੂੰ ਐ ਲੱਗਦਾ ਵੀ ਮੈਨੂੰ ਤਾਂ ਉਰੇ ਕੋਈ ਮਤਲਬ ਇਸ ਵੇਲੇ ਮੇਰਾ ਕੋਈ ਸੱਜੇ ਖੱਬੇ ਆਪਦੇ ਵੀ ਛੱਡ ਗਏ ਇਹਨੂੰ। ਤੇ ਤੁਸੀਂ ਰੱਬ ਦੀ ਮਿਹਰ, ਰੱਬ ਦੇ ਵਾਸਤੇ ਇਸ ਦੀਆਂ ਗੱਲਾਂ 'ਚ ਨਾ ਆਇਓ। ਇਹ ਬਹੁਤ ਝੂਠਾ ਮਕਾਰ ਬੰਦਾ ਹੈ। ਉਰੇ ਤਾਂ ਜੋ ਇਹਨੇ ਗੰਦ ਪਾਇਆ ਹੀ ਹੋਇਆ ਦਿੱਲੀ 'ਚ ਤੁਸੀਂ ਦੇਖਿਆ, ਪਰ ਆਪਾਂ ਪੰਜਾਬੀ ਇਹਦੇ ਟਰੈਪ 'ਚ ਨਾ ਆਈਏ, ਉਰੇ ਐਫ ਆਈ ਆਰ ਦਰਜ, ਉਰੇ ਪਰਚੇ ਦਰਜ ਨਾ ਕਰਾਈਏ। ਮੈਂ ਕਿਹਾ ਮੈਂ ਪਹਿਲਾਂ ਇਹ ਗੱਲ ਕਹਿ ਦੇਵਾਂ, ਕਿਉਂਕਿ ਸਾਡੇ ਪੰਜਾਬੀ ਚਾਹੇ ਕਿਸੇ ਪਾਰਟੀ ਦੇ ਹੁਣ ਹੈ ਤਾਂ ਪੰਜਾਬ ਦੇ ਸਾਡੇ ਭਰਾ।